ਸਤਿ ਸ਼੍ਰੀ ਅਕਾਲ ਦੋਸਤੋ, Raftaar punjabi News 'ਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਮੈਂ ਗਗਨਦੀਪ। ਲੋਕ ਸਭਾ ਹਲਕਾ ਫਰੀਦਕੋਟ ਦੇ ਅਕਾਲੀ ਦਲ ਤੋਂ ਭਾਈ ਰਾਜਵਿੰਦਰ ਸਿੰਘ ਜੀ ਨੇ ਅੱਜ ਨਾਮਜ਼ਦਗੀ ਕਾਗਜ਼ ਭਰੇ। ਇਸ ਸਮੇਂ ਉਹਨਾਂ ਦੇ ਨਾਲ ਮਨਤਾਰ ਸਿੰਘ ਬਰਾੜ ਤੇ ਸੂਬਾ ਸਿੰਘ ਬਾਦਲ ਅਤੇ ਪਰਮਬੰਸ ਸਿੰਘ ਬੰਟੀ ਰਮਾਣਾ ਤੇ ਬੀਬੀ ਗੁਰਿੰਦਰ ਕੌਰ ਜੀ ਐਸਜੀਪੀਸੀ ਮੈਂਬਰ ਵੀ ਹਾਜ਼ਰ ਰਹੇ ਤੇ ਅਕਾਲੀ ਦਲ ਦੇ ਹੋਰ ਆਗੂ ਵੀ ਉਹਨਾਂ ਦੇ ਨਾਲ ਪਹੁੰਚੇ। ਤੇ ਆਓ ਤੁਹਾਨੂੰ ਦਿਖਾਉਂਦੇ ਹਾਂ ਕੁਝ ਤਸਵੀਰਾਂ ਤੇ ਨਾਲੇ ਕਰਦੇ ਹਾਂ ਉਹਨਾਂ ਨਾਲ ਗੱਲ ਬਾਤ।
ਸਹੁੰ ਖਾਂਦਾ ਹਾਂ, ਵਿਸ਼ਵਾਸ ਦਿਵਾਉਂਦਾ ਹਾਂ ਕਿ ਭਾਰਤ ਦੇ ਸੰਵਿਧਾਨ ਦੇ ਪ੍ਰਤੀ ਸੱਚੀ ਵਫਾਦਾਰੀ ਰੱਖਾਂਗਾ ਅਤੇ ਕਾਨੂੰਨ ਦੁਆਰਾ ਸਥਾਪਿਤ ਭਾਰਤ ਦੇ ਸੰਵਿਧਾਨ ਦਾ ਸਮਰਥਨ ਕਰਾਂਗਾ ਅਤੇ ਮੈਂ ਭਾਰਤ ਦੀ ਪ੍ਰਭੂਸੱਤਾ ਅਤੇ ਅਖੰਡਤਾ ਨੂੰ ਬਰਕਰਾਰ ਰੱਖਾਂਗਾ।
ਸਰ, ਇੱਧਰ ਦੇਖੋ ਜੀ। ਬਾਈ, ਕੈਮਰਾ ਥੋੜਾ ਪਿੱਛੇ ਕਰੋ, ਤੁਹਾਡੇ ਕੈਮਰੇ ਦੇ ਸਾਡੇ ਕੁਛ ਨਹੀਂ ਆ ਰਿਹਾ।
ਮੈਂ ਤਾਂ ਬਾਈ ਜਮੀ ਥੱਲੇ।
ਠੀਕ ਹੈ, ਬੈਠੀਏ, ਲੈ ਕੇ ਜਾਈਏ।
Thank you.
Doctor ਸਾਹਿਬ, ਬੈਠੋ ਇੱਕ ਮਿੰਟ, ਚੈੱਕ ਲਿਸਟ ਦਿੰਦੇ ਫਾਰਮਾਂ ਦੀ ਤੁਸੀਂ ਜੀ।
ਮੈਨੂੰ ਬਹੁਤ ਹੀ ਵਧੀਆ ਮਹਿਸੂਸ ਹੋ ਰਿਹਾ ਕਿ ਏਡੀ ਵੱਡੀ ਏਡੀ ਵੱਡੀ ਜੋ ਪੰਜਾਬ ਦੀ ਨੁਮਾਇੰਦਗੀ ਕਰਨ ਵਾਲੀ ਪਾਰਟੀ ਹੈ, ਸ਼੍ਰੋਮਣੀ ਅਕਾਲੀ ਦਲ ਖੇਤਰੀ ਪਾਰਟੀ ਹੈ, ਉਸ ਵੱਲੋਂ ਦਾਸ ਨੂੰ ਇਹ ਅੱਜ ਇਹ ਲੋਕ ਸਭਾ ਦਾ ਉਮੀਦਵਾਰ ਦੇ ਵਜੋਂ ਨੋਮੀਨੇਸ਼ਨ ਭਰਨ ਦਾ ਬੜਾ ਵੱਡਾ ਮਾਣ ਹੈ।
ਕਿਸ ਤਰ੍ਹਾਂ ਲੱਗ ਰਿਹਾ ਕੈਂਪੇਨ ਦੇ ਵਿੱਚ?
ਵਧੀਆ ਰਿਸਪੌਂਸ ਬਹੁਤ ਅੱਛਾ ਮਿਲ ਰਿਹਾ ਜੀ। ਲੋਕਾਂ ਦੇ ਵਿੱਚ ਬਹੁਤ ਵਧੀਆ ਹੁੰਗਾਰਾ ਮਿਲ ਰਿਹਾ, ਕਿਉਂਕਿ ਲੋਕ ਜਿਹੜੇ ਹੈ ਦਿੱਲੀ ਤੋਂ ਚੱਲਣ ਵਾਲੀਆਂ ਪਾਰਟੀਆਂ ਨੇ, ਉਹਨਾਂ ਨੂੰ ਤੋਂ ਨਾਰਾਜ਼ ਨੇ ਔਰ ਸ਼੍ਰੋਮਣੀ ਅਕਾਲੀ ਦਲ ਖੇਤਰੀ ਪਾਰਟੀ ਦੇ ਵਿਕਾਸ ਨੂੰ ਲੈ ਕੇ ਲੋਕ ਲੋਕ ਪੂਰੇ ਤਰੀਕੇ ਨਾਲ ਸਮਰਥਨ ਦੇ ਰਹੇ ਨੇ।
ਇਸ ਵੇਲੇ ਕੀ ਲੱਗ ਰਿਹਾ, ਅਕਾਲੀ ਦਲ ਦਾ ਮੁਕਾਬਲਾ ਕਿਸ ਨਾਲ?
ਸ਼੍ਰੋਮਣੀ ਅਕਾਲੀ ਦਲ ਦਾ ਆਪਣੇ ਆਪ ਦੇ ਵਿੱਚ ਹੀ ਇੱਕ ਪਾਸੇ ਸ਼੍ਰੋਮਣੀ ਅਕਾਲੀ ਦਲ, ਦੂਸਰੇ ਪਾਸੇ ਤਿੰਨੇ ਪਾਰਟੀਆਂ ਉਹ ਇਕੱਠੀਆਂ ਤਿੰਨੇ ਪਾਰਟੀਆਂ ਦੂਸਰੀਆਂ ਉਹ ਇਕੱਠੀਆਂ ਹੋ ਕੇ ਸ਼੍ਰੋਮਣੀ ਅਕਾਲੀ ਦਲ ਦਾ ਮੁਕਾਬਲਾ ਕਰ ਰਹੀਆਂ। ਤੁਸੀਂ ਆਪ ਹੀ ਸੋਚੋ ਕਿ ਸ਼੍ਰੋਮਣੀ ਅਕਾਲੀ ਦਲ ਇਕੱਲਾ ਤੇ ਇਹ ਬਾਕੀ ਦੀਆਂ ਪਾਰਟੀਆਂ ਸਾਰੀਆਂ ਹੀ ਅਕਾਲੀ ਦਲ ਦੇ ਵਿਰੋਧ ਦੇ ਵਿੱਚ ਖ- ਇੱਕ ਹੋ ਚੁੱਕੀਆਂ ਨੇ।
ਆਮ ਆਦਮੀ ਪਾਰਟੀ ਦੇ ਕੈਂਡੀਡੇਟ ਵੱਲੋਂ ਕਿਹਾ ਜਾ ਰਿਹਾ ਕਿ ਜੇਕਰ ਉਹਨਾਂ ਨੂੰ ਮੌਕਾ ਮਿਲਦਾ ਹੈ ਤਾਂ ਉਹ ਇਸ ਹਲਕੇ ਦੇ ਵਿੱਚ ਫੂਡ ਪ੍ਰੋਸੈਸਿੰਗ ਇੰਡਸਟਰੀ ਲੈ ਕੇ ਆਉਣਗੇ, ਐਵੀਏਸ਼ਨ ਜਿਹੜੀ ਹੈਗੀ ਅਕੈਡਮੀ ਬਣਾਉਣਗੇ ਤੇ ਹੋਰ ਕਈ ਤਰ੍ਹਾਂ ਦੇ ਹੋਰ ਵਾਅਦੇ ਕੀਤੇ ਜਾ ਰਹੇ। ਤੁਹਾਡਾ ਕੀ ਉਹਦੇ ਕੀਤਾ?
ਅ, ਇੱਥੋਂ ਪ੍ਰੋਫੈਸਰ ਸਾਧੂ ਸਿੰਘ ਪਹਿਲਾਂ ਐਮਪੀ ਰਹੇ, ਉਹਨਾਂ ਨੇ ਕਿੰਨੇ ਇਹ ਇਦਾਂ ਦੇ ਜਿਹੜੇ ਪਹਿਲਾਂ ਕਿਉਂ ਨਹੀਂ ਉਹਨਾਂ ਨੇ ਇਸ ਤਰ੍ਹਾਂ ਦੇ ਵਾਅਦੇ ਪੂਰੇ ਕੀਤੇ? ਉਹਨਾਂ ਦੇ ਵਿਰੋਧ ਜਿੰਨੇ ਉਹਨਾਂ ਨੇ ਪਿੰਡ ਗੋਦ ਲਏ, ਤਾਂ ਉਹ ਆਮ ਆਦਮੀ ਪਾਰਟੀ ਦੇ ਹੀ ਇੱਕ ਕੈਂਡੀਡੇਟ ਸੀ ਜੋ ਐਮਪੀ ਬਣਾ ਕੇ ਲੋਕਾਂ ਨੇ ਭੇਜੇ। ਉਹਨਾਂ ਨੇ ਪਿੰਡ ਕਈ ਗੋਦ ਲਏ, ਉਹ ਗੋ- ਉਹ ਗੋਦ ਲਏ ਪਿੰਡਾਂ ਦੀ ਹਾਲਤ ਦੂਸਰੇ ਪਿੰਡਾਂ ਨਾਲੋਂ ਵੀ ਜ਼ਿਆਦਾ ਖਸਤਾ ਹੈ। ਤੋਂ ਇੱਥੋਂ ਪਤਾ ਲੱਗਦਾ ਹੈ ਕਿ ਇਹਨਾਂ ਦੀ ਕਹਿਣੀ ਤੇ ਕਰਨੀ ਦੇ ਵਿੱਚ ਫਰਕ ਹੈ। ਇਹ ਜੋ ਕਹਿੰਦੇ ਨੇ ਉਹ ਕਰਦੇ ਨਹੀਂ, ਸਿਰਫ ਇਹ ਲੋਕਾਂ ਨੂੰ ਗੁੰਮਰਾਹ ਕਰਕੇ ਵੋਟਾਂ ਬਟੋਰਨ ਦੀ ਗੱਲ ਕਰਦੇ।
ਤੁਹਾਡੇ ਕੀ ਪਲਾਨ ਨੇ ਦੋ ਦੋ ਚਾਰ ਪਲਾਨ?
ਦੇਖੋ, ਸਾਡੇ ਸਾਹਮਣੇ ਅੱਜ ਨਸ਼ਿਆਂ ਦਾ ਬੜਾ ਅਹਿਮ ਮੁੱਦਾ ਹੈਗਾ। ਪੰਜਾਬ ਦੇ ਵਿੱਚ ਨਸ਼ਿਆਂ ਨੂੰ ਖਤਮ ਕਰਨ ਦੇ ਲਈ ਸ਼੍ਰੋਮਣੀ ਅਕਾਲੀ ਦਲ ਪੂਰੇ ਤਰੀਕੇ ਨਾਲ ਵਚਨਬੱਧ ਹੈ ਔਰ ਅਸੀਂ ਨੌਜਵਾਨਾਂ ਨੂੰ ਦੇ ਮੋ- ਦੇ ਨੂੰ ਡਿਮੋਰਲਾਈਜ਼ ਹੋਣ ਤੋਂ ਬਚਾਉਣ ਦੇ ਲਈ, ਉਹਨਾਂ ਦੇ ਲਈ ਅਸੀਂ ਰੁਜ਼ਗਾਰ ਦੇ ਵਾਸਤੇ ਪੂਰੇ ਪ੍ਰਬੰਧ ਜਿਹੜੇ ਹੈਗੇ ਨੇ ਉਹ ਕਰਾਂਗੇ। ਰੁਜ਼ਗਾਰ ਉਹਨਾਂ ਨੂੰ ਮਿਲੇਗਾ ਤਾਂ ਜਿਹੜੇ ਉਹ ਨਸ਼ਿਆਂ ਤੋਂ ਵੀ ਰਹਿਤ ਹੋਣਗੇ। ਔਰ ਕਬੱਡੀ ਜਿਹੜੀ ਹੈ, ਮਾਂ ਜਿਹੜੀ ਖੇਡ ਹੈ ਪੰਜਾਬ ਦੀ, ਜਿਸ ਨੂੰ ਹਮੇਸ਼ਾ ਹੀ ਸ਼੍ਰੋਮਣੀ ਅਕਾਲੀ ਦਲ ਨੇ ਪ੍ਰਮੋਟ ਕੀਤਾ, ਉਹਨਾਂ ਨੂੰ ਪ੍ਰਮੋਟ ਕੀਤਾ ਜਾਏਗਾ। ਕਿਸਾਨ ਕਿਸਾਨ ਜਿਹੜੇ ਨੇ, ਉਹਨਾਂ ਦੇ ਅਹਿਮ ਮੁੱਦੇ ਨੇ ਜਿਹੜੇ ਕਿਸਾਨੀ ਦੇ, ਐਮਐਸਪੀ ਦੇ, ਉਹ ਜਿਹੜੇ ਮੁੱਦੇ ਅਸੀਂ ਹੱਲ ਕਰਵਾਵਾਂਗੇ। ਔਰ ਅ, ਸਰਵਪੱਖੀ ਵਿਕਾਸ ਵਾਸਤੇ ਹਮੇਸ਼ਾ ਸ਼੍ਰੋਮਣੀ ਅਕਾਲੀ ਦਲ ਵਚਨਬੱਧ ਰਿਹਾ ਔਰ ਅੱਗੇ ਵੀ ਅਸੀਂ ਕਰਵਾਵਾਂਗੇ।
ਸਰ, ਹਰਸਿਮਰਤ ਕੌਰ ਬਾਦਲ ਜੀ ਨੇ ਕਿਹਾ ਵੀ ਅ, ਅ, ਨੰਨੀ ਪਰੀ ਨੰਨੀ ਛਾਂ ਹੁੰਦੀ ਲੜਕੀਆਂ, ਤੇ ਜੋ ਲੋਕ ਆਪਣੇ ਸ਼੍ਰੋਮਣੀ ਅਕਾਲੀ ਦਲ ਦਾ ਸਾਥ ਦੇ ਰਹੇ ਉਹਨਾਂ ਲੜਕੀਆਂ ਦੇ ਹੱਕਾਂ ਮੰਗਾਂ ਦਾ ਧਿਆਨ ਰੱਖਿਆ ਜਾਊਗਾ। ਇਹ ਬਹੁਤ ਵੱਡੀ ਅਹਿਮੀਅਤ ਰੱਖਦੀ ਹੈ ਸਰ ਗੱਲ ਇਸ ਬਾਰੇ।
ਅ, ਬਿਲਕੁਲ ਬਿਲਕੁਲ, ਸ਼੍ਰੋਮਣੀ ਅਕਾਲੀ ਦਲ ਹਮੇਸ਼ਾ ਸਾਰੇ ਹੀ ਅ, ਵਰਗ ਨੂੰ ਨਾਲ ਲੈ ਕੇ ਚੱਲਣ ਦੇ ਵਿੱਚ ਕਾਮਯਾਬ ਰਿਹਾ ਔਰ ਸ਼੍ਰੋਮਣੀ ਅਕਾਲੀ ਦਲ ਜਿੱਥੇ ਧੀਆਂ ਭੈਣਾਂ ਦੇ ਸਤਿਕਾਰ ਦੇ ਲਈ ਵਚਨਬੱਧ ਹੈ, ਉੱਥੇ ਮਾਨਯੋਗ ਬੀਬਾ ਹਰਸਿਮਰਤ ਕੌਰ ਬਾਦਲ ਜੀ ਵੱਲੋਂ ਸਭ ਤੋਂ ਪਹਿਲਾਂ ਉਹਨਾਂ ਨੇ ਨੰਨੀ ਛਾਂ ਹੇਠ ਇਹ ਜਿਹੜਾ ਇੱਕ ਮੁਹਿੰਮ ਚਲਾਈ ਸੀ, ਜਿਸ ਨੂੰ ਪੂਰੇ ਪੰਜਾਬ ਦੇ ਵਿੱਚ ਦੀ ਬਾਕੀ ਵੀ ਸਟੇਟਾਂ ਦੇ ਵਿੱਚ ਜਿਸ ਨੂੰ ਕਾਪੀ ਕੀਤਾ ਗਿਆ।
Thank you sir.
ਧੰਨਵਾਦ। ਚਲੋ। ਮੈਨੂੰ ਬਹੁਤ ਹੀ ਵਧੀਆ ਮਹਿਸੂਸ ਹੋ ਰਿਹਾ ਕਿ ਏਡੀ ਵੱਡੀ ਏਡੀ ਵੱਡੀ ਜੋ ਪੰਜਾਬ ਦੀ ਨੁਮਾਇੰਦਗੀ ਕਰਨ ਵਾਲੀ ਪਾਰਟੀ ਹੈ, ਸ਼੍ਰੋਮਣੀ ਅਕਾਲੀ ਦਲ ਖੇਤਰੀ ਪਾਰਟੀ ਹੈ, ਉਸ ਵੱਲੋਂ ਦਾਸ ਨੂੰ ਇਹ ਅੱਜ ਲੋਕ ਸਭਾ ਦਾ ਉਮੀਦਵਾਰ ਦੇ ਵਜੋਂ ਨੋਮੀਨੇਸ਼ਨ ਭਰਨ ਦਾ ਬੜਾ ਵੱਡਾ ਮਾਣ ਹੈ।
ਇਸ ਤਰ੍ਹਾਂ ਲੱਗ ਰਿਹਾ।